ਨਹੀਂ ਜਿਸ ਦਾ ਕੋਈ ਸਾਨੀ, ਉਸ ਗੁਰੂ ਲਾਸਾਨੀ ਦੀ ਗੱਲ ਕਰ ਰਹੇ। ਦੁਨੀਆ ਵਿੱਚ ਨਹੀਂ ਜਿਸ ਦਾ ਕੋਈ ਸਾਨੀ, ਉਸ ਗੁਰੂ ਲਾਸਾਨੀ ਦੀ ਗੱਲ ਕਰ ਰਹੇ। ਕਈ ਸਾਲ ਜਿਸ ਭੋਰੇ ਵਿੱਚ ਤਪ ਕੀਤਾ, ਉਸ ਬ੍ਰਹਮ ਗਿਆਨੀ ਦੀ ਗੱਲ ਕਰ ਰਹੇ। ਕਈ ਸਾਲ ਜਿਸ ਭੋਰੇ ਵਿੱਚ ਤਪ ਕੀਤਾ, ਉਸ ਬ੍ਰਹਮ ਗਿਆਨੀ ਦੀ ਗੱਲ ਕਰ ਰਹੇ। ਆਪਣੀ ਜ਼ਿੰਦਗੀ ਦਾਅ ਤੇ ਲਾ ਕੇ ਤੇ ਮੰਗੀ ਮੌਤ ਬਿਗਾਨੀ ਦੀ ਗੱਲ ਕਰ ਰਹੇ। ਆ ਦਿੱਤੀ ਗਈ ਜੋ ਚਾਂਦਨੀ ਚੌਂਕ ਅੰਦਰ, ਉਸ ਪਾਵਨ ਕੁਰਬਾਨੀ ਦੀ ਗੱਲ ਕਰ ਰਹੇ। ਦਿੱਤੀ ਗਈ ਜੋ ਚਾਂਦਨੀ ਚੌਂਕ ਅੰਦਰ, ਉਸ ਪਾਵਨ ਕੁਰਬਾਨੀ ਦੀ ਗੱਲ ਕਰ ਰਹੇ। ਪਾਲ ਜੀ, ਨਾਲ ਜ਼ਬਰ ਦੇ ਬਦਲਣੇ ਧਰਮ ਇੱਥੇ, ਐਸਾ ਢੰਗ ਹੈ ਸੀ ਆਲਮਗੀਰ ਚੁਣਿਆ। ਨਾਲ ਜ਼ਬਰ ਦੇ ਬਦਲਣੇ ਧਰਮ ਇੱਥੇ, ਐਸਾ ਢੰਗ ਹੈ ਸੀ ਆਲਮਗੀਰ ਚੁਣਿਆ। ਇੱਕ ਸਿਰੇ ਤੋਂ ਮੁਸਲਮ ਬੁਲਾਉਣ ਖਾਤਰ ਸਭ ਤੋਂ ਪਹਿਲਾਂ ਸੀ ਉਸ ਕਸ਼ਮੀਰ ਚੁਣਿਆ। ਅਮਲੀ ਜਾਮਾ ਪਹਿਨਾਉਣ ਲਈ ਇਸ ਤਾਈਂ ਉਸ ਸ਼ੇਰ ਅਫਗਾਨ ਵਜ਼ੀਰ ਚੁਣਿਆ। ਹਿੰਦੂ ਧਰਮ ਦੇ ਚੁਣੇ ਵਿਦਵਾਨ ਪੰਡਤ ਕਿਰਪਾ ਰਾਮ ਵਰਗਾ ਧਰਮਵੀਰ ਚੁਣਿਆ। ਹਿੰਦੂ ਧਰਮ ਦੇ ਚੁਣੇ ਵਿਦਵਾਨ ਪੰਡਤ ਤੇ ਕਿਰਪਾ ਰਾਮ ਵਰਗਾ ਧਰਮਵੀਰ ਚੁਣਿਆ। ਤੇ ਡਿੱਗਦੇ ਢਹਿੰਦੇ ਹੋਏ ਮਟਨ ਤੋਂ ਚੱਲ ਪੰਡਤ ਇਸ ਆਨੰਦਪੁਰ ਚ ਵਾਟਾਂ ਨੂੰ ਚੀਰ ਪਹੁੰਚੇ। ਡਿੱਗਦੇ ਢਹਿੰਦੇ ਹੋਏ ਮਟਨ ਤੋਂ ਚੱਲ ਪੰਡਿਤ ਇਸ ਆਨੰਦਪੁਰ ਸਾਹਿਬ ਚ ਵਾਟਾਂ ਨੂੰ ਚੀਰ ਪਹੁੰਚੇ। ਦੁਖੀ ਲੋਕਾਂ ਦੀ ਦਾਦ ਫਰਿਆਦ ਲੈ ਕੇ ਹੋ ਕੇ ਬੜੇ ਲਾਚਾਰ ਦਲਗੀਰ ਪਹੁੰਚੇ। ਸਹਿਮੇ ਡਰੇ ਤੇ ਬੜੇ ਬੇਬਸ ਹੋਏ, ਆ ਨੈਣਾਂ ਵਿੱਚੋਂ ਵਗਾਉਂਦੇ ਹੋਏ ਨੀਰ ਪਹੁੰਚੇ। ਗੁਰੂ ਨਾਨਕ ਦੇ ਇਸ ਦਰਬਾਰ ਅੰਦਰ ਨੌਵੇਂ ਪਾਤਸ਼ਾਹ ਕੋਲ ਅਖੀਰ ਪਹੁੰਚੇ। ਤੋ ਸਾਧ ਸੰਗਤ ਜੀਓ, ਕਿਰਪਾ ਰਾਮ ਨੇ ਗਲ ਵਿੱਚ ਪਾ ਪੱਲਾ, ਹੱਥ ਬੰਨ੍ਹ ਕੇ ਕੀਤੀ ਅਰਜ਼ੋਈ ਦਾਤਾ। ਝੱਖੜ ਜ਼ੁਲਮ ਦਾ ਝੁੱਲਿਆ ਚੌਂ ਪਾਸੀਂ, ਥੰਮਣ ਵਾਲਾ ਨਹੀਂ ਦਿਸਦਾ ਕੋਈ ਦਾਤਾ। ਸਿਰ ਤੇ ਟੁੱਟੇ ਪਹਾੜ ਮੁਸੀਬਤਾਂ ਦੇ, ਸਾਡੇ ਨਾਲ ਅਣਹੋਣੀ ਹੈ ਹੋਈ ਦਾਤਾ। ਉਹ ਗਲੇ ਲੱਗ ਕੇ ਤਿਲਕ ਤੇ ਜੰਜੂਆਂ ਦੇ ਜ਼ਾਰੋ ਜ਼ਾਰ ਅੱਜ ਬੋਦੀ ਹੈ ਰੋਈ ਦਾਤਾ।
ਗਲੇ ਲੱਗ ਕੇ ਤਿਲਕ ਤੇ ਜੰਜੂਆਂ ਦੇ ਜ਼ਾਰੋ ਜ਼ਾਰ ਅੱਜ ਬੋਦੀ ਹੈ ਰੋਈ ਦਾਤਾ। ਦਰਸ਼ਨ ਕਰਿਓ ਸੁਰਤੀ ਬਿਰਤੀ ਇਕਾਗਰ ਕਰਕੇ। ਪਾਤਸ਼ਾਹ ਜੀ ਕੀ ਆਪਣੇ ਮੁਖਾਰ ਬਿੰਦ ਚੋਂ ਕਹਿ ਰਹੇ ਨੇ, ਮਾਣ ਰੱਖਦੇ ਆ ਇਹਨਾਂ ਨਿਤਾਣਿਆਂ ਦਾ। ਗੁਰਾਂ ਕਿਹਾ ਮੈਂ ਦੁੱਖੜੇ ਮੁਕਾ ਦਿਆਂਗਾ, ਤੁਹਾਡੇ ਤਿਲਕ ਤੇ ਜੰਜੂ ਦੀ ਰੱਖਿਆ ਲਈ ਆ ਸੀਸ ਆਪਣਾ ਭੇਟ ਚੜਾ ਦਿਆਂਗਾ। ਮੈਂ ਤੁਹਾਡੀਆਂ ਬਹੂਆਂ ਤੇ ਬੇਟੀਆਂ ਦਾ ਆ ਸਿਰ ਦੇ ਕੇ ਸੱਤ ਬਚਾ ਦਿਆਂਗਾ। ਉਹ ਤੁਹਾਡੇ ਧਰਮ ਦਾ ਦੀਵਾ ਨਹੀਂ ਬੁਝਣ ਦੇਣਾ, ਤੇਲ ਆਪਣੇ ਲਹੂ ਦਾ ਪਾ ਦਿਆਂਗਾ। ਤੁਹਾਡੇ ਧਰਮ ਦਾ ਦੀਵਾ ਨਹੀਂ ਬੁਝਣ ਦੇਣਾ, ਤੇਲ ਆਪਣੇ ਲਹੂ ਦਾ ਪਾ ਦਿਆਂਗਾ। ਪਾਲ ਜੀ, ਲਾਲ ਗੁਰੂ ਦੇ ਚੌਂਕ ਜਿਉਂ ਲਾਲ ਕਰ ਗਏ, ਕਰ ਸਕੇ ਨਾ ਮਾਈ ਦਾ ਲਾਲ ਕੋਈ। ਲਾਲ ਗੁਰੂ ਦੇ ਚੌਂਕ ਜਿਉਂ ਲਾਲ ਕਰ ਗਏ, ਕਰ ਸਕੇ ਨਾ ਮਾਈ ਦਾ ਲਾਲ ਕੋਈ। ਜਿਉਂਦੇ ਜੀ ਸੀ ਚੀਰਿਆ ਗਿਆ ਕੋਈ, ਦਿੱਤਾ ਦੇਗੇ ਦੇ ਵਿੱਚ ਉਬਾਲ ਕੋਈ। ਗੁਰੂ ਤੇਗ ਤੇ ਤੇਗ ਜਦ ਵਾਰ ਕੀਤਾ, ਤਿੰਨਾਂ ਲੋਕਾਂ 'ਚ ਆਇਆ ਭੁਚਾਲ ਕੋਈ। ਉਹ ਜੋ ਕੁਝ ਹੋਇਆ ਸੀ ਚਾਂਦਨੀ ਚੌਂਕ ਅੰਦਰ, ਦੁਨੀਆ ਵਿੱਚ ਨਹੀਂ ਮਿਲਦੀ ਮਿਸਾਲ ਕੋਈ। ਜੋ ਕੁਝ ਹੋਇਆ ਸੀ ਚਾਂਦਨੀ ਚੌਂਕ ਅੰਦਰ।